ਵਿੱਚ ਸਾਰੇ ਮੇਰੇ ਪੱਤਰਕਾਰ ਵੀਰਾਂ ਦਾ ਸਵਾਗਤ ਹੈ। ਮਾਫੀ ਚਾਹੁੰਦੇ ਹਾਂ ਕਿ ਥੋੜਾ ਦੇਰੀ ਨਾਲ ਪੱਤਰਕਾਰ ਵਾਰਤਾ ਜਿਹੜੀ ਸ਼ੁਰੂ ਕਰ ਰਹੇ ਹਾਂ, ਕਿਉਂਕਿ ਪਿੱਛੇ ਟੀਚਰਾਂ ਦਾ ਇੱਕ ਸਰਕਾਰ ਦੇ ਖਿਲਾਫ ਧਰਨਾ ਚੱਲ ਰਿਹਾ ਹੈ, ਉਹਦੇ ਕਰਕੇ ਸਾਰੇ ਸ਼ਹਿਰ 'ਚ ਜਾਮ ਸੀ, ਉਹਦੇ ਕਰਕੇ ਥੋੜਾ ਆਉਣ 'ਚ ਦੇਰੀ ਹੋਈ ਹੈ। ਮੈਂ ਪੱਤਰਕਾਰ ਵਾਰਤਾ ਤੋਂ ਪਹਿਲਾਂ ਜਿਹੜਾ ਸਾਰੇ ਆਪਣੇ ਮਹਾਨੁਭਾਵ ਬੈਠੇ ਨੇ, ਪਾਰਟੀ ਦੇ ਲੀਡਰ ਬੈਠੇ, ਉਹਨਾਂ ਦਾ ਪਰਿਚੈ ਕਰਵਾ ਦਾਂ। ਅੱਜ ਦੀ ਜਿਹੜੀ ਪੱਤਰਕਾਰ ਵਾਰਤਾ ਹੈ, ਉਹ ਸਾਡੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ, ਕੌਮੀ ਜਨਰਲ ਸਕੱਤਰ
ਮੋਬਾਈਲ ਦੇ ਦਿਓ, ਮੋਬਾਈਲ।
ਤਰੁਣ ਚੁੱਘ ਸਾਹਿਬ ਜਿਹੜੇ ਕਰਨਗੇ, ਜਿਹੜੇ ਵਿਸ਼ੇਸ਼ ਰੂਪ 'ਚ ਅੱਜ ਇਸ ਜਿਮਨੀ ਚੋਣ ਦੇ ਚੋਣ ਅਭਿਆਨ ਦੇ ਵਿੱਚ ਜੁੜੇ ਨੇ। ਮੇਰੇ ਨਾਲ ਖੱਬੇ ਪਾਸੇ ਬੈਠੇ ਨੇ ਮੇਰੇ ਵੀਰ ਤਰੁਣ ਕੌੜਾ ਜੀ। ਸਾਡੇ ਨਾਲ ਇਸ ਚੁਣਾਵ ਦੇ ਜਿਹੜੇ ਨੇ ਉਹ ਸਹਿ ਪ੍ਰਭਾਰੀ, ਇਸ ਚੁਣਾਵ ਦੇ ਮੁਹਿੰਮ ਦੇ ਸਾਡੇ ਇਲੈਕਸ਼ਨ ਸਹਿ ਪ੍ਰਭਾਰੀ ਆਦਰਨੀਯ ਪੂਰਵ ਐਮਐਲਏ, ਪੂਰਵ ਸੀਪੀਐਸ ਆਦਰਨੀ ਕੇਡੀ ਭੰਡਾਰੀ ਜੀ, ਉਹਦੇ ਨਾਲ ਕੌਮੀ ਜਨਰਲ ਸਕੱਤਰ ਸਾਹਿਬ ਆਦਰਨੀ ਤਰੁਣ ਚੁੱਘ ਜੀ। ਉਸ ਤੋਂ ਅੱਗੇ ਸਾਡੇ ਇਸ ਤਰਨਤਾਰਨ ਜਿਮਨੀ ਚੋਣ ਦੇ ਇਲੈਕਸ਼ਨ ਇੰਚਾਰਜ, ਪੂਰਵ ਐਮਐਲਏ, ਪੂਰਵ ਮੰਤਰੀ ਦੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਵਰਿਸ਼ਠ ਨੇਤਾ ਸਾਡੇ ਆਦਰਨੀ ਸ਼੍ਰੀ ਸੁਰਜੀਤ ਜਿਆਨੀ ਜੀ ਬੈਠੇ ਨੇ। ਔਰ ਉਸ ਤੋਂ ਅੱਗੇ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਮਹਾਮੰਤਰੀ, ਜਲੰਧਰ ਤੋਂ ਪੂਰਵ ਮੇਅਰ ਔਰ ਇਸ ਸਾਰੀ ਚੁਣਾਵ ਦੀ ਸੰਗਠਨ ਦੇ ਨਾਤੇ ਦੇਖ ਰੇਖ ਕਰ ਰਹੇ ਆਦਰਨੀ ਸ਼੍ਰੀ ਰਕੇਸ਼ ਰਠੌਰ ਜੀ। ਔਰ ਉਸ ਤੋਂ ਅੱਗੇ ਸਾਡੇ ਭਾਰਤੀ ਜਨਤਾ ਪਾਰਟੀ ਤਰਨਤਾਰਨ ਜ਼ਿਲ੍ਹੇ ਦੇ ਮਹਾਮੰਤਰੀ, ਸਾਡੇ ਤੁਹਾਡੇ ਨਾਲ ਹਰ ਪੱਤਰਕਾਰ ਵਾਰਤਾ 'ਚ ਜਿਹੜੇ ਨੇ ਉਹ ਤੁਹਾਨੂੰ ਮਿਲਦੇ ਨੇ, ਉਹ ਸਾਰੇ ਪੱਤਰਕਾਰ ਵਾਰਤਾ ਦਾ ਆਯੋਜਨ ਵੀ ਜਿਹੜਾ ਕਰਨ ਦਾ ਜ਼ਿੰਮਾ ਇਹਨਾਂ ਦਾ ਹੈ, ਮੇਰੇ ਵੀਰ ਹਰਪ੍ਰੀਤ ਸਿੰਘ ਸਿੰਧਬਾਜ ਜੀ। ਔਰ ਉਹਨਾਂ ਦੇ ਨਾਲ ਰਾਣਾ ਜੀ, ਜਗਮੀਤ ਜੀ ਜਿਹੜੇ ਬੈਠੇ ਨੇ, ਜਿਹੜਾ ਇਹਨੇ ਪਾਰਟੀ ਦੇ ਨਾਲ ਜਿਹੜਾ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਨਾਲ ਸਾਡੇ ਜੁੜੇ ਨੇ। ਤੁਹਾਡਾ ਸਾਰਿਆਂ ਦਾ ਇਸ ਪੱਤਰਕਾਰ ਵਾਰਤਾ ਵਿੱਚ ਸਵਾਗਤ ਹੈ। ਮੈਂ ਨਿਵੇਦਨ ਕਰਾਂਗਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਆਦਰਨੀ ਸ਼੍ਰੀ ਤਰੁਣ ਚੁੱਘ ਜੀ ਨੂੰ ਕਿ ਉਹ ਇਸ ਪੱਤਰਕਾਰ ਵਾਰਤਾ ਰਾਹੀਂ ਜਿਹੜਾ ਹੈ ਉਹ ਤੁਹਾਡੇ ਦੁਆਰਾ ਆਪਣਾ ਸੰਦੇਸ਼ ਜਿਹੜਾ ਹੈ ਉਹ ਤਰਨਤਾਰਨ ਦੀ ਜਨਤਾ ਦੇ ਜਨ ਜਨ ਤੱਕ ਪਹੁੰਚਾਉਣ ਔਰ ਸਰਕਾਰ ਨੇ ਜੋ ਇੱਥੇ ਨਾਕਾਮੀਆਂ ਨੇ, ਜੋ ਸਰਕਾਰ ਦੀਆਂ ਪਾਲਿਸੀਆਂ ਦਾ ਫੇਲੀਅਰ ਹੈ, ਉਸ ਬਾਰੇ ਵੀ ਜਿਹੜਾ ਹੈ ਤੁਹਾਡੇ ਮਾਧਿਅਮ ਨਾਲ ਜਨਤਾ ਨੂੰ ਜਾਗਰੂਕ ਕਰਾਉਣ। ਮਾਨਯੋਗ ਸ਼੍ਰੀ ਤਰੁਣ ਚੁੱਘ ਜੀ।
ਮੇਰੇ ਪ੍ਰੈਸ ਦੇ ਸਾਥੀ, ਅੱਜ 1 ਨਵੰਬਰ ਹੈ ਔਰ 1 ਨਵੰਬਰ ਸਾਡੇ ਵਾਸਤੇ ਬਹੁਤ ਮਹੱਤਵਪੂਰਨ ਹੈ, ਕਿਉਂਕਿ 1 ਨਵੰਬਰ ਨੂੰ ਸਾਡਾ ਸੂਬਾ ਬਣਿਆ ਸੀ। ਅੱਜ ਪੰਜਾਬ ਡੇ ਹੈ। ਮੈਂ ਤੁਹਾਡੇ ਰਾਹੀਂ ਸਭ ਨਾਲੋਂ ਪਹਿਲਾਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਅੱਜ ਪੰਜਾਬ ਡੇ ਤੇ ਵਧਾਈ ਦਿੰਦਾ। ਅੱਜ ਦਾ ਪੰਜਾਬ ਡੇ ਜਿੱਥੇ ਸਾਡੇ ਨਾਲ ਬਣੇ ਸੂਬਿਆਂ ਨੇ ਖੁਸ਼ੀਆਂ ਦੇ ਤੌਰ ਤੇ ਅੱਜ ਦੇ ਦਿਨ ਨੂੰ ਮਨਾ ਰਹੇ ਹੈ, ਲੇਕਿਨ ਮੈਂ ਹੈਰਾਨ ਹਾਂ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਜੀ, ਜਿਹੜੀ ਕਿ ਹਰ ਗੱਲ ਨੂੰ ਕ੍ਰੀਏਟਿਵ ਰੂਪ ਚ ਮਨਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ, ਲੇਕਿਨ ਅੱਜ ਪੰਜਾਬ ਡੇ ਦੇ ਉੱਤੇ ਕੋਈ ਸੈਲੀਬ੍ਰੇਸ਼ਨ ਦਾ ਪ੍ਰੋਗਰਾਮ ਪੰਜਾਬ 'ਚ ਨਹੀਂ ਹੋ ਰਿਹਾ, ਕਿਉਂਕਿ ਇਉਂ ਲੱਗ ਰਿਹਾ ਕਿ ਪੰਜਾਬ ਪੰਜਾਬ 'ਚੋਂ ਚੱਲ ਹੀ ਨਹੀਂ ਰਿਹਾ। ਪੰਜਾਬ ਦਿੱਲੀਓਂ ਆਮ ਆਦਮੀ ਪਾਰਟੀ ਦੀ ਕਠਪੁਤਲੀ ਬਣਾ ਕੇ ਪੰਜਾਬ ਨੂੰ ਚਲਾਇਆ ਜਾ ਰਿਹਾ। ਤਿਹਾੜ ਜੇਲ੍ਹ ਰਿਟਰਨ ਲੀਡਰਸ, ਚਾਹੇ ਉਹ ਕੇਜਰੀਵਾਲ ਸਾਹਿਬ ਨੇ, ਚਾਹੇ ਸਿਸੋਦੀਆ ਸਾਹਿਬ ਨੇ, ਚਾਹੇ ਜੈਨ ਸਾਹਿਬ ਨੇ, ਜਾਂ ਬਾਕੀ ਜਿਹੜੇ ਆ ਕੇ ਪੰਜਾਬ 'ਚ ਅਲੱਗ-ਅਲੱਗ ਥਾਵਾਂ ਤੇ ਬੈਠੇ, ਉਹ ਪੰਜਾਬ ਦੇ ਨਿਰਣੇ ਲੈ ਰਹੇ। ਇਹ ਪੰਜਾਬ ਦੀ ਜਨਤਾ ਦਾ, ਪੰਜਾਬੀਆਂ ਦੇ ਨਿਰਣੇ ਦਾ ਅਪਮਾਨ ਹੈ। ਅੱਜ 1 ਨਵੰਬਰ ਹੈ ਔਰ ਅੱਜ ਸਵੇਰ ਦੇ ਅਖਬਾਰ ਦੀ ਖਬਰ ਹੈ ਕਿ ਪੰਜਾਬ ਦਾ ਇੰਟਰਨੈਸ਼ਨਲ ਖਿਲਾੜੀ ਜਿਹਦੀ ਬਰੂਟਲ ਹੱਤਿਆ ਹੋ ਗਈ। ਰੋਜ਼ ਇੱਕ ਨਿਊਜ਼ ਆ ਰਹੀ, ਰੋਜ਼ ਇੱਕ ਨਿਊਜ਼ ਆ ਰਹੀ। ਔਰ ਮੈਂ ਮੰਗ ਕਰਨਾ, ਮੁੱਖ ਮੰਤਰੀ ਸਾਹਿਬ, ਇਸ ਬਰੂਟਲ ਹੱਤਿਆ ਤੇ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ। ਪੰਜਾਬ ਨੇ ਐਡਾ ਵੱਡਾ ਇੱਕ ਖਿਲਾੜੀ ਖੋਤਾ ਔਰ ਰੋਜ਼ ਹੱਤਿਆ ਹੋ ਰਹੀ ਹੈ। ਪੰਜਾਬ ਅੱਜ ਕ੍ਰਾਈਮ ਐਂਡ ਕਰਪਸ਼ਨ ਉਹਦਾ ਸੈਂਟਰ ਬਣਾ ਦਿੱਤਾ ਹੈ ਆਮ ਆਦਮੀ ਪਾਰਟੀ ਨੇ। ਇਹ ਆਪ ਪਾਰਟੀਆਂ, ਪਹਿਲੇ ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਹੁਣ ਇਹ ਬੇੜਾ ਗਰਕ ਕਰ ਰਹੇ। ਇਸ ਕਰਪਸ਼ਨ ਦੀ ਸਰਕਾਰ ਜਿਹੜੀ ਇਹ ਦੋਨਾਂ ਨੂੰ ਸਪੋਰਟ ਕਰ ਰਹੀ ਹੈ। ਅਖਬਾਰ ਚੁੱਕ ਚੁੱਕ ਕੇ ਦੇਖ ਲਓ ਨਿਊਜ਼, ਤੁਹਾਡਾ ਪੋਰਟਲ ਖੋਲੀਦਾ, ਤੁਹਾਡੀ ਜਦੋਂ ਦੇਖੀਦਾ ਤੇ ਰੋਜ਼ ਨਿਊਜ਼ ਹੈ, ਕਦੀ ਕਿਸੇ ਸੁਨਿਆਰੇ ਤੇ ਗੋਲੀਆਂ ਚੱਲ ਗਈਆਂ, ਕਿਤੇ ਇੰਡਸਟਰੀਜ਼ ਤੇ ਗੋਲੀਆਂ ਚੱਲ ਗਈਆਂ। ਮੈਂ ਅੱਜ ਡਿਮਾਂਡ ਕਰਨਾ ਕਿ ਭਗਵੰਤ ਮਾਨ ਸਾਹਿਬ, ਜੇ ਤੁਹਾਡੇ ਕੋਲ ਪੰਜਾਬ ਸਮੇਟਿਆ ਨਹੀਂ ਜਾ ਰਿਹਾ ਤੇ ਰਿਜ਼ਾਈਨ ਕਰੋ। ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਨਾ ਮੇਰੇ ਪੰਜਾਬ ਨੂੰ ਬਣਨ ਦਿਓ।
ਜਿਹੜੇ ਤਿਹਾੜ ਜੇਲ੍ਹ ਰਿਟਰਨ ਪ੍ਰਾਹੁਣੇ ਆ ਕੇ ਪੰਜਾਬ 'ਚ ਬੈਠੇ ਨੇ, ਉਹਨਾਂ ਪ੍ਰਾਹੁਣਿਆਂ ਦੀ ਚਾਪਲੂਸੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਉਮੀਦ, ਪੰਜਾਬ ਦੇ ਲੋਕਾਂ ਦੀ ਸੁਰੱਖਿਆ ਔਰ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਭੁੱਲ ਗਏ ਤੁਸੀਂ। ਸਾਰੀ ਸਰਕਾਰ ਪ੍ਰਾਹੁਣਿਆਂ ਦੇ ਆਸ-ਪਾਸ ਲੱਗੀ ਹੈ। ਪ੍ਰਾਹੁਣਿਆਂ ਵਾਸਤੇ ਚੰਡੀਗੜ੍ਹ 'ਚ ਸ਼ੀਸ਼ ਮਹਿਲ ਬਣਾਇਆ ਗਿਆ। ਪਹਿਲੇ ਦਿੱਲੀ 'ਚ ਸ਼ੀਸ਼ ਮਹਿਲ ਸੀ। ਔਰ ਮੈਂ ਨਹੀਂ ਕਹਿ ਰਿਹਾ, ਆਮ ਆਦਮੀ ਪਾਰਟੀ ਦੀ ਮੈਂਬਰ ਆਫ ਪਾਰਲੀਮੈਂਟ ਮਹੀਵਾਲ ਨੇ ਟਵੀਟ ਕੀਤਾ। ਉਹ ਪੈਸਾ ਕਿਹਦਾ ਹੈ? ਪੰਜਾਬ ਦਾ ਪੈਸਾ ਤੁਸੀਂ ਇਸਤੇਮਾਲ ਕਰ ਰਹੇ ਹੋ ਆਪਣੀ ਆਰਾਮ ਵਾਸਤੇ। ਦੁਰਭਾਗਯਪੂਰਨ ਹੈ। ਇਹ ਸਰਕਾਰ ਟੋਟਲ ਫੇਲ ਸਰਕਾਰ ਹੈ। ਇੰਡਸਟਰੀ ਇਸ ਸਰਕਾਰ 'ਚ ਫੇਲ ਹੈ। ਮੈਂ ਅੱਜ ਇਹ ਵੋਟ ਮੰਗਣ ਆਇਆ, ਇਹਨਾਂ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਕਿਸਾਨਾਂ ਨੂੰ ਤੁਸੀਂ ਕਿਹਾ ਸੀ ਐਮਐਸਪੀ ਤੇ ਕੇਂਦਰ ਸਰਕਾਰ ਦੇਗੀ, ਅਸੀਂ ਟੌਪ ਅਪ ਦਿਆਂਗੇ, ਟੌਪ ਅਪ। ਅੱਠ ਫਸਲਾਂ ਬੀਤ ਗਈਆਂ, ਇੱਕ ਵੀ ਟੌਪ ਅਪ ਨਹੀਂ ਆਇਆ, ਇੱਕ ਵੀ ਟੌਪ ਅਪ ਨਹੀਂ ਆਇਆ। ਭੈਣਾਂ ਨੂੰ 1000 ਰੁਪਇਆ ਦੇਣਾ ਸੀ, ਅੱਜ 46,000 ਰੁਪਇਆ ਬਕਾਇਆ ਹੋ ਗਿਆ ਇੱਕ ਭੈਣ ਦਾ। 46,000 ਰੁਪਇਆ ਇੱਕ ਭੈਣ ਦਾ ਬਕਾਇਆ। ਅਗਲੇ ਮਹੀਨੇ 47,000 ਹੋ ਜਾਣਾ, ਉਸ ਤੋਂ ਅਗਲੇ ਮਹੀਨੇ 48,000 ਹੋ ਜਾਣਾ। ਇਹਨਾਂ ਦੀ ਸਰਕਾਰ ਦਾ ਕਾਊਂਟਡਾਊਨ ਸਟਾਰਟ ਹੋ ਚੁੱਕਾ ਹੈ। ਆਮ ਜਨਤਾ ਕਹਿ ਰਹੀ ਹੈ, ਮੈਂ ਹੁਣੇ ਫੀਲਡ 'ਚ ਹੋ ਕੇ ਆਇਆ, ਗਲੀ ਗਲੀ, ਬਾਜ਼ਾਰ ਬਾਜ਼ਾਰ ਲੋਕਾਂ ਨੂੰ ਮਿਲ ਕੇ ਆਇਆ। ਲੋਕ ਕਹਿ ਰਹੇ ਨੇ ਕਿ ਇਹਨਾਂ ਦਾ ਕਾਊਂਟਡਾਊਨ ਸਟਾਰਟ ਹੈ, ਫੇਅਰਵੈਲ ਪਾਰਟੀ ਅਸੀਂ ਦੇ ਰਹੇ ਹਾਂ। ਤਰਨ ਤਾਰਨ ਦਾ ਜਿਮਨੀ ਚੋਣ ਆਮ ਆਦਮੀ ਪਾਰਟੀ ਨੂੰ ਪੰਜਾਬ ਦੀ ਜਨਤਾ ਦਾ ਫੇਅਰਵੈਲ ਹੋਏਗਾ। ਬਾਏ ਬਾਏ ਭਗਵੰਤ ਮਾਨ, ਪੰਜਾਬ ਦੀ ਜਨਤਾ ਕਹਿ ਰਹੀ, ਬਾਏ ਬਾਏ, ਜਾਓ ਗਲੋਂ ਲੱਥੋ। Industry fail, commerce fail, farming fail, service sector fail. ਇਸ ਸਰਕਾਰ ਨੇ ਚਾਰੇ ਹੀ ਫਾਈਨੈਂਸ਼ੀਅਲ ਜਿਹੜੇ ਪਿਲਰਸ ਨੇ ਉਹਨਾਂ ਨੂੰ ਖਰਾਬ ਕਰ ਦਿੱਤਾ, ਖਤਮ ਕਰ ਦਿੱਤਾ। ਔਰ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਹੈ ਕਿ ਭਗਵੰਤ ਮਾਨ ਸਾਹਿਬ ਨੂੰ ਹੁਣ ਜਾਣਾ ਪਏਗਾ। ਇੱਥੇ ਇੱਕ ਪਾਰਟੀ ਹੋਰ ਵੋਟ ਮੰਗ ਰਹੀ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਾਬਜ਼ਾ ਪਾਰਟੀ ਵਾਲੇ ਆਏ। ਅੱਜ 1 ਨਵੰਬਰ ਹੈ। 1 ਨਵੰਬਰ ਯਾਨੀ 1 ਨਵੰਬਰ 1984। ਕਿਹਨਾਂ ਨੇ ਸਿੱਖਾਂ ਦੇ ਗਲਿਆਂ 'ਚ ਦੇਸ਼ ਦੇ 52 ਸ਼ਹਿਰਾਂ 'ਚ ਟਾਇਰ ਪਾ ਕੇ ਜਿੰਦਾ ਜਲਾਇਆ, ਉਹ ਅੱਜ ਇੱਥੇ ਵੋਟ ਮੰਗ ਰਹੇ 1 ਨਵੰਬਰ ਵਾਲੇ ਦਿਨ। ਗਾਂਧੀ ਨਹਿਰੂ ਪਰਿਵਾਰ ਦੇ ਘਰ 'ਚ ਬੈਠ ਕੇ ਸਿੱਖਾਂ ਨੂੰ ਮਾਰਨ ਦੀ ਯੋਜਨਾਵਾਂ ਬਣੀਆਂ ਔਰ 16,000 ਸਿੱਖ ਜ਼ਿੰਦਾ ਜਲਾਤੇ ਗਏ। ਦੁਕਾਨਾਂ 'ਚੋਂ ਨਾਂ ਦੇਖ ਕੇ ਦੁਕਾਨਾਂ ਸਾੜੀਆਂ ਗਈਆਂ, ਘਰ ਸਾੜੇ ਗਏ। ਵੋਟਰ ਲਿਸਟ ਫੜ ਕੇ, ਇੱਕ ਇੱਕ ਵੋਟ ਫੜ ਕੇ, ਸਿੱਖਾਂ ਦੇ ਘਰ ਲੱਭ ਕੇ 52 ਸ਼ਹਿਰਾਂ 'ਚ ਸ਼ਮਸ਼ਾਨ ਕਿਹਨੇ ਬਣਾਇਆ? ਉਹ ਗਾਂਧੀ ਨਹਿਰੂ ਪਰਿਵਾਰ ਦਾ ਪੋਸਟਰ ਲਾ ਕੇ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਤਰਨ ਤਾਰਨ 'ਚ ਵੋਟਾਂ ਮੰਗ ਰਹੇ, ਜਿਨ੍ਹਾਂ ਦੇ ਦਾਮਨ ਸਿੱਖਾਂ ਦੇ ਖੂਨ ਨਾਲ ਰੰਗੇ ਨੇ, ਜਿਨ੍ਹਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕ ਚੜ੍ਹਾਤਾ, ਉਹ ਅੱਜ ਆ ਕੇ ਤਰਨ ਤਾਰਨ ਦੇ ਹਲਕੇ 'ਚ ਵੋਟਾਂ ਮੰਗ ਰਹੇ ਔਰ 1 ਨਵੰਬਰ ਨੂੰ ਕਾਰਜਕ੍ਰਮ ਕੀਤੇ ਜਾ ਰਹੇ ਨੇ। ਔਰ ਕੱਲਾ ਮਾਰਿਆ ਨਹੀਂ, ਜਿੰਦਾ ਨਹੀਂ ਜਲਾਇਆ, ਲੁੱਟਿਆ ਹੀ ਨਹੀਂ ਕੱਲਾ, ਲੁੱਟਣ ਵਾਲੇ, ਜਲਾਣ ਵਾਲੇ ਕਾਤਿਲਾਂ ਨੂੰ ਸ਼ਰਨ ਵੀ ਦਿੱਤੀ। 30 ਸਾਲ ਜਿਹੜਾ ਕੌਂਸਲਰ ਸੀ ਉਹਨੂੰ ਐਮਐਲਏ ਬਣਾਤਾ, ਜਿਹੜਾ ਐਮਐਲਏ ਸੀ ਉਹਨੂੰ ਐਮਪੀ ਬਣਾਤਾ, ਜਿਹਨੇ ਸਿੱਖਾਂ ਦਾ ਕਤਲ ਕੀਤਾ ਉਹਨੂੰ ਵੱਡੀਆਂ ਪਦਵੀਆਂ ਦਿੱਤੀਆਂ ਗਈਆਂ। ਅੱਜ 1 ਨਵੰਬਰ ਤਰਾਸਦੀ ਦੀ ਯਾਦ ਦਾ ਦਿਨ ਹੈ। ਅੱਜ 1 ਨਵੰਬਰ ਪੰਜਾਬੀਆਂ ਨੂੰ, ਸਿੱਖਾਂ ਨੂੰ ਜ਼ਿੰਦਾ ਜਲਾਣ ਦੀ, 52 ਸ਼ਹਿਰਾਂ ਨੂੰ ਸ਼ਮਸ਼ਾਨ ਬਣਾਉਣ ਦਾ ਦਿਨ ਹੈ। ਉਹਦੀ ਵਰਸ਼ਗੰਢ ਹੈ, ਉਸ ਕਾਲੇ ਦੌਰ ਦੀ ਵਰਸ਼ਗੰਢ ਹੈ। ਅਸੀਂ ਤੇ 1 ਨਵੰਬਰ ਭੁੱਲ ਨਹੀਂ ਸਕਦਾ। ਮੈਂ ਪੁੱਛਣਾ ਚਾਹੁੰਦਾ ਪ੍ਰਤਾਪ ਬਾਜਵਾ, ਰਾਜਾ ਵੜਿੰਗ ਔਰ ਕਾਂਗਰਸ ਦੀ ਲੀਡਰਸ਼ਿਪ ਨੂੰ, ਉਸ ਪਾਰਟੀ ਚੋਂ ਜਿਸ ਪਾਰਟੀ ਦੇ ਅੰਦਰ ਸੱਜਣ ਕੁਮਾਰ ਹੈ, ਉਹ ਅੱਜ ਸਿੱਖਾਂ ਦੇ ਕਤਲ ਦੇ ਕੇਸ 'ਚ ਜੇਲ੍ਹ 'ਚ ਹੈ, ਲੇਕਿਨ ਅੱਜ ਵੀ ਕਾਂਗਰਸ ਦਾ ਲੀਡਰ ਹੈ। ਉਹ ਜਗਦੀਸ਼ ਟਾਈਟਲਰ ਜਿਹੜਾ ਕਹਿੰਦਾ ਹੈ, "ਮੈਂਨੇ ਸਰਦਾਰ ਮਾਰਤੇ, ਮੇਰਾ ਕੀ ਹੋਇਆ?" ਜਿਹਦਾ ਨਾਰਕੋ ਟੈਸਟ ਹੋਇਆ, ਜਿਹਨੂੰ ਸਜ਼ਾ ਹੋਣ ਵਾਲੀ ਹੈ, ਉਹ ਵੀ ਕਾਂਗਰਸ ਪਾਰਟੀ 'ਚ ਹੈ। ਤੇ ਪ੍ਰਤਾਪ ਸਿੰਘ ਬਾਜਵਾ ਵੀ ਕਾਂਗਰਸ ਪਾਰਟੀ 'ਚ ਹੈ, ਵੜਿੰਗ ਸਾਹਿਬ ਵੀ ਕਾਂਗਰਸ ਪਾਰਟੀ 'ਚ ਨੇ, ਪੁੱਲ ਬੰਗਸ਼ ਗੁਰਦੁਆਰਾ ਸਾੜਨ ਵਾਲਾ ਵੀ ਪਾਰਟੀ 'ਚ ਹੈ। ਔਰ ਅਸੀਂ ਪੰਜਾਬ 'ਚ ਵੋਟਾਂ ਮੰਗ ਰਹੇ। ਉਹ ਕਮਲਨਾਥ ਜਿਹਦਾ ਗਵਾਹ ਅਦਾਲਤ 'ਚ ਬਿਆਨ ਦੇ ਆਇਆ ਕਿ ਜਦੋਂ ਗੁਰਦੁਆਰਾ ਸੜ ਰਿਹਾ ਸੀ, ਮੌਬ ਨੂੰ ਲੀਡ ਕਮਲਨਾਥ ਕਰ ਰਿਹਾ ਸੀ, ਉਹਨੂੰ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਔਰ ਅੱਜ ਵੀ ਕਾਂਗਰਸ ਦਾ ਲੀਡਰ ਹੈ, ਉਹ ਵੀ ਕਾਂਗਰਸ 'ਚ ਹੈ ਤੇ ਇਹ ਵੀ ਕਾਂਗਰਸ 'ਚ ਨੇ। ਕਿਉਂ ਚੰਦ ਵੋਟਾਂ ਕਾਰਨ, ਚੰਦ ਕੁਰਸੀਆਂ ਕਾਰਨ ਸਿੱਖਾਂ ਦੇ ਕਾਤਲਾਂ ਦੀ ਪਾਰਟੀ ਦੇ ਅੰਦਰ ਬੈਠੇ ਹੋ? ਅੱਜ 1 ਨਵੰਬਰ, ਉਹ 16,000 ਜਿਹੜੇ ਸਿੱਖ ਜ਼ਿੰਦਾ ਮਾਰੇ ਸੀ, ਉਹਨਾਂ ਦੀ ਕਤਲੋ ਗਾਰਤ ਦਾ ਦਿਨ ਹੈ। ਮੇਰੀ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅੱਗੇ ਬੇਨਤੀ ਹੈ, ਕਾਂਗਰਸ ਭਵਨ ਤੋਂ ਚੰਦ ਕਿਲੋਮੀਟਰ ਦੂਰ ਦਿੱਲੀ ਦੇ ਅੰਦਰ ਸਿੱਖ ਵਿਧਵਾ ਕਲੋਨੀ ਹੈ। ਉਹ ਵਿਧਵਾ ਕਿਸੇ ਭੂਕੰਪ 'ਚ ਨਹੀਂ ਮਰੀਆਂ, ਕਿਸੇ ਹੜ੍ਹ 'ਚ ਨਹੀਂ ਮਰੀਆਂ, ਕਿਸੇ ਬਿਜਲੀ ਲੱਗਣ ਨਾਲ ਨਹੀਂ ਮਰੀਆਂ। ਕਾਂਗਰਸ ਦੇ ਲੀਡਰਾਂ ਨੇ ਉਹਨਾਂ ਦੇ ਘਰ ਵਾਲਿਆਂ ਨੂੰ ਜ਼ਿੰਦਾ ਜਲਾਇਆ। ਉਹ ਤਰਾਸਦੀ ਹੈ ਸਾਡੇ ਦਿਲ 'ਚ। ਪੰਜਾਬ ਕਦੀ ਵੀ ਇਹਨਾਂ ਕਾਤਲਾਂ ਨਾਲ ਖੜਾ ਨਹੀਂ ਹੋ ਸਕਦਾ। ਹੁਣ ਤੇ ਅੱਗੇ ਤੇ ਕਹਿੰਦੇ ਸੀ ਨਾ ਕਿਸੇ ਨੂੰ ਸਜ਼ਾ ਨਹੀਂ ਹੋਈ। ਮੋਦੀ ਸਾਹਿਬ 2014 ਚ ਆਏ, ਪ੍ਰਧਾਨ ਮੰਤਰੀ ਮੋਦੀ ਜੀ ਨੇ ਸਿੱਖ ਕਤਲੋ ਗਾਰਤ ਦੀਆਂ ਫਾਈਲਾਂ ਖੋਲ੍ਹੀਆਂ ਤੇ ਉਹਨਾਂ ਦੇ ਪਰਚੇ ਸ਼ੁਰੂ ਹੋਏ। 30 ਸਾਲ, 1984 ਤੋਂ 2014, ਥਾਣਿਓਂ ਪਰਚਾ ਟੂ ਕੋਰਟ ਨਹੀਂ ਹੋਇਆ। ਕੌਣ ਬਚਾਉਂਦਾ ਰਿਹਾ ਉਹਨਾਂ ਨੂੰ? ਕੌਣ ਉਹਨਾਂ ਨੂੰ ਮਹਾਮੰਡਿਤ ਕਰਦਾ ਰਿਹਾ? ਜਿਹੜੇ ਲੋਕ ਕਾਤਲਾਂ ਨੂੰ ਬਚਾਉਂਦੇ ਰਹੇ, ਕਾਤਲਾਂ ਨੂੰ ਮਹਾਮੰਡਿਤ ਕਰਦੇ ਰਹੇ, ਸਿੱਖਾਂ ਦੇ ਕਤਲ ਕਰਨ ਵਾਲਿਆਂ ਦੀ ਸ਼ਰਨ ਸਥਲੀ ਬਣ ਗਈ ਕਾਂਗਰਸ। ਔਰ ਪੰਜਾਬ ਦੇ ਕਾਂਗਰਸ ਦੇ ਲੀਡਰ ਵੋਟਾਂ ਦੀ ਖਾਤਰ, ਚੰਦ ਵੋਟਾਂ ਕਾਰਨ ਉਸ ਕਾਤਲ ਪਾਰਟੀ ਦੇ ਉਹ ਕਾਤਲ ਲੀਡਰਾਂ ਦੇ ਥੱਲੇ ਕੰਮ ਕਰ ਰਹੇ। ਜਗਦੀਸ਼ ਟਾਈਟਲਰ ਦਾ ਬਿਆਨ ਹੈ, ਸੋਸ਼ਲ ਮੀਡੀਆ ਤੇ ਵੀ ਹੈ, ਕਿ ਮੈਂ ਗੱਡੀ ਡਰਾਈਵ ਕਰ ਰਿਹਾ ਸੀ, ਰਾਜੀਵ ਗਾਂਧੀ ਐਜ਼ ਏ ਪ੍ਰਾਈਮ ਮਿਨਿਸਟਰ ਮੇਰੇ ਨਾਲ ਬੈਠੇ ਸੀ, ਅਸੀਂ ਪੂਰਾ ਦਿੱਲੀ ਦਾ ਦੌਰਾ ਕਰ ਰਹੇ ਸੀ। ਕੀ ਦੇਖਣ ਗਏ ਸੀ ਇੱਕ ਪ੍ਰਾਈਮ ਮਿਨਿਸਟਰ ਮਿਡਨਾਈਟ ਕਿ ਕਿੱਥੇ ਕਿੱਥੇ ਅੱਗ ਲੱਗ ਰਹੀ ਹੈ, ਕਿੰਨੇ ਘਰ ਸੜੇ ਨੇ? ਕੌਣ ਨਿਰਦੇਸ਼ ਦੇ ਰਿਹਾ ਸੀ? ਐਸੇ ਕਿਹੜੇ ਰਾਜ ਨੇ ਜਗਦੀਸ਼ ਟਾਈਟਲਰ ਕੋਲ ਕੀ ਅੱਜ ਵੀ ਉਹਨੂੰ ਕਾਂਗਰਸ ਪਾਰਟੀ 'ਚ ਰੱਖਿਆ? ਐਸੇ ਕੜੇ ਰਾਜ ਨੇ ਕਮਲਨਾਥ ਕੋਲ ਕਿ ਉਹ ਸਿੱਖ ਕਤਲੋ ਗਾਰਤ ਦਾ ਆਰੋਪੀ ਹੋਣ ਦੇ ਬਾਵਜੂਦ ਉਹ ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਬਣਦਾ, ਕਦੀ ਕਾਮਰਸ ਮਿਨਿਸਟਰ ਬਣਦਾ। ਸੱਜਣ ਕੁਮਾਰ ਨੂੰ ਕੈਦ ਹੋ ਗਈ, ਮੋਦੀ ਸਾਹਿਬ ਨੇ ਕਮਿਸ਼ਨ ਬਣਾਇਆ, ਉਹ ਜੇਲ੍ਹ 'ਚ ਚਲਾ ਗਿਆ, ਉਹ ਅੱਜ ਵੀ ਕਾਂਗਰਸ ਦਾ ਲੀਡਰ ਹੈ। ਕੀ ਗਾਂਧੀ ਪਰਿਵਾਰ ਦੇ ਰਾਜ, ਗਾਂਧੀ ਪਰਿਵਾਰ ਦੇ ਕੜੇ ਰਾਜ ਨੇ ਇਹਨਾਂ ਲੋਕਾਂ ਕੋਲ, ਔਰ ਜਿਨ੍ਹਾਂ ਦੇ ਹੱਥ ਸਿੱਖਾਂ ਦੇ ਖੂਨ ਨਾਲ ਰੰਗੇ ਨੇ, ਉਹਨਾਂ ਦੀ ਦਾਸਤਾਂ ਕੌਣ ਕਰ ਰਿਹਾ ਹੈ? ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ। ਔਰ ਇੱਥੇ ਵੋਟਾਂ ਮੰਗ ਰਹੇ ਹੋ 1 ਨਵੰਬਰ ਵਾਲੇ ਦਿਨ। ਸ਼ਰਮ ਆਣੀ ਚਾਹੀਦੀ ਹੈ। ਦੋਨੋਂ ਕੋਲ ਏਜੰਡਾ ਕੋਈ ਨਹੀਂ ਜੇ, ਦੋ ਹੀ ਪਾਰਟੀਆਂ ਨੇ ਇਸ ਮੈਦਾਨ 'ਚ, ਦੋਨੋਂ ਪਾਰਟੀਆਂ ਕੋਲ ਕੋਈ ਏਜੰਡਾ ਨਹੀਂ। ਇੱਕ ਦਿੱਲੀ ਦੇ ਦੰਗਈ ਆ ਕੇ ਇੱਥੇ ਬਹਿ ਗਏ ਨੇ, ਇੱਕ ਦਿੱਲੀ ਦੇ ਲੁਟੇਰੇ ਆ ਕੇ ਬਹਿ ਗਏ ਨੇ। ਦੋਨਾਂ ਦਾ ਅਪਰਾਧਿਕ ਰਿਕਾਰਡ, ਲੁੱਟ ਖਸੁੱਟ ਦਾ ਵੀ ਔਰ ਕ੍ਰਾਈਮ ਦਾ ਵੀ। ਅਗਰ ਪੰਜਾਬ ਨੂੰ ਕੋਈ ਬਚਾ ਸਕਦਾ ਹੈ ਤੇ ਨਰਿੰਦਰ ਮੋਦੀ ਦੇ ਨੇਤਰਤਵ ਦੀ ਡਬਲ ਇੰਜਨ ਦੀ ਸਰਕਾਰ ਪੰਜਾਬ 'ਚ ਬਣਨੀ ਚਾਹੀਦੀ। ਅੱਜ ਪੰਜਾਬ ਦੀ ਆਵਾਜ਼ ਹੈ, ਪਿੰਡ ਪਿੰਡ ਦੀ ਆਵਾਜ਼ ਹੈ, ਨਾ ਚਾਹੀਦੀ ਕਾਪਦਾ, ਨਾ ਚਾਹੀਦੀ ਆਪਦਾ, ਪੰਜਾਬ ਮੰਗੇ ਭਾਜਪਾ। ਔਰ ਇਹ ਤਰਨ ਤਾਰਨ ਦਾ ਚੁਣਾਵ ਆਗਾਜ਼ ਹੋਏਗਾ 2027 ਦੇ ਚੁਣਾਵ ਦਾ। ਇਹ ਟ੍ਰੇਲਰ ਹੈ ਜਿਹੜਾ ਸੜਕਾਂ ਤੇ ਲੋਕ ਖੜੇ ਹੋ ਕੇ, ਇਹ ਹੁਣੇ ਅਸੀਂ ਲੰਘ ਕੇ ਆਏ ਹਾਂ, ਲਗਭਗ 40 ਮਿੰਟ ਲੱਗ ਗਏ, ਮੈਂ ਤੁਹਾਡੇ ਕੋਲ 1:45 ਇੱਥੇ ਪਹੁੰਚਣਾ ਸੀ। ਸੜਕਾਂ ਤੇ ਮਾਸਟਰ ਕੱਪੜੇ ਲਾਹ ਕੇ ਨੰਗੇ ਘੁੰਮ ਰਹੇ, ਮਹਿਲਾ ਟੀਚਰ ਲਾਈਨਾਂ 'ਚ ਜਲੂਸ ਕੱਢ ਰਹੀ ਹੈ ਆਪਣਾ ਆਮ ਆਦਮੀ ਪਾਰਟੀ ਦੇ ਦਫ਼ਤਰ ਬਾਹਰ ਜਾਣਾ। ਪੰਜਾਬ ਦਾ ਟੀਚਰ ਸੜਕ ਤੇ ਹੈ, ਡਾਕਟਰ ਟੀਚਰ ਤੇ ਸੜਕ ਤੇ ਹੈ, ਡੀਸੀ ਦਫ਼ਤਰ ਦੇ EMPLOYEE ਸੜਕ ਤੇ, ਤਹਿਸੀਲਦਾਰ ਸੜਕ ਤੇ, ਰੈਵਨਿਊ ਆਫੀਸਰ ਸੜਕ ਤੇ, ਟਰਾਂਸਪੋਰਟ ਆਫੀਸਰ ਸੜਕ ਤੇ, ਸਾਰਾ ਪੰਜਾਬ ਸੜਕ ਤੇ ਹੈ, ਤਰਾਹੀਮਾਮ ਤਰਾਹੀਮਾਮ ਕਰ ਰਿਹਾ ਹੈ। ਲਾਅ ਐਂਡ ਆਰਡਰ ਵਿਗੜਿਆ ਹੋਇਆ ਸੀ। ਬਾਜ਼ਾਰ 'ਚ ਸਾਂ, ਸੁਨਿਆਰਿਆਂ ਨੇ ਅੰਦਰੋਂ ਸ਼ਟਰ ਬੰਦ ਕੀਤੇ ਹੋਏ ਨੇ ਕਿ ਪਤਾ ਨਹੀਂ ਕੌਣ ਆ ਜਾਏਗਾ, ਕੌਣ ਸਾਡੀ ਦੁਕਾਨ ਲੁੱਟ ਲੇਗਾ। ਇੰਡਸਟਰੀਲਿਸਟ ਆਪਣਾ ਘਰ ਛੱਡ ਕੇ ਪੰਜਾਬ ਚੋਂ ਬਾਹਰ ਜਾ ਰਹੇ ਨੇ। ਵੱਡਾ ਕਿਸਾਨ, ਸਰਮਾਏਦਾਰ ਕਿਸਾਨ ਪੰਜਾਬ ਛੱਡ ਗਿਆ, ਪਿੰਡਾਂ 'ਚ ਰਹਿਣ ਨੂੰ ਤਿਆਰ ਕੋਈ ਨਹੀਂ, ਕਿਉਂਕਿ ਜਿਹੜੀ ਇੰਡਸਟਰੀ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਲਿਆਂਦੀ ਹੈ, ਉਹ ਇੰਡਸਟਰੀ ਹੈ ਰੰਗਦਾਰੀ ਦੀ ਇੰਡਸਟਰੀ, ਅਪਹਰਨ ਇੰਡਸਟਰੀ। ਇਸ ਵਿੱਚ ਇਹ ਪੰਜਾਬ ਦੀ ਜਨਤਾ ਤਰਨ ਤਾਰਨ ਦੇ ਰਾਹੀਂ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀਆਂ ਨੂੰ ਕਰਾਰੀ ਚੋਟ ਦੇਣ ਵਾਲੀ ਹੈ, ਸਜ਼ਾ ਦੇਣ ਵਾਲੀ ਹੈ। ਜਿਨ੍ਹਾਂ ਦੇ ਦਾਮਨ ਖੂਨ ਨਾਲ ਰੰਗੇ, ਉਹਨਾਂ ਨੂੰ ਵੀ ਦੇਣ ਵਾਲੀ ਹੈ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਔਰ ਲੁੱਟਣ ਦੀਆਂ ਯੋਜਨਾ ਬਣਾਉਣ ਵਾਲੇ, ਉਹਨਾਂ ਨੂੰ ਵੀ ਦੇਣ ਵਾਲੀ ਹੈ। ਇਸ ਵਿੱਚ ਇਸ ਇਲੈਕਸ਼ਨ ਦੇ ਅੰਦਰ ਸਪਸ਼ਟ ਰੂਪ ਚ ਜਨਤਾ ਦਾ ਮਨ ਬਣਿਆ ਆਪ ਦਾ ਔਰ ਕਾਪ ਦਾ ਨੂੰ ਸਜ਼ਾ ਦੇਣਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਗੇ। ਮੈਂ ਤੁਹਾਡੇ ਰਾਹੀਂ, ਕਿਉਂਕਿ ਭਗਵੰਤ ਮਾਨ ਸਾਹਿਬ ਇੱਥੇ ਆਣੇ, ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਕਿਸੇ ਪ੍ਰੈਸ ਕਾਨਫਰੰਸ ਉਹਨਾਂ ਨੂੰ ਪੁੱਛ ਲੈਣਾ, ਭਗਵੰਤ ਮਾਨ ਸਾਹਿਬ, ਅੱਠ ਵੱਡੀਆਂ ਫਸਲਾਂ ਚਲੀ ਗਈਆਂ, ਛੋਟੀਆਂ ਵੀ 10-12 ਚੱਲ ਗਈਆਂ ਹੋਣੀਆਂ ਜੀ। ਕਿਸੇ ਫਸਲ ਤੇ ਟੌਪ ਅਪ ਦਿੱਤਾ ਜੇ? ਕੋਈ ਕਿਸਾਨ ਨੂੰ ਪ੍ਰੋਤਸਾਹਿਤ ਕੀਤਾ ਜੇ? ਕੇਂਦਰ ਸਰਕਾਰ ਕਿਸਾਨਾਂ ਤੇ ਪੈਸਾ ਭੇਜ ਰਹੀ ਹੈ ਕਿ ਇਹਨਾਂ ਨੂੰ ਐਜੂਕੇਟ ਕਰਕੇ ਪਰਾਲੀਆਂ ਦਾ ਸਮਾਧਾਨ ਕਰੋ, ਕੋਈ ਕੀਤਾ ਜੇ? ਜੇ ਮੋਦੀ ਜੀ ਹੈ ਤੇ ਸਿੱਧਾ ਪੈਸਾ ਪੰਜਾਬ ਦੇ ਕਿਸਾਨ ਦੇ ਖਜ਼ਾਨੇ 'ਚ ਆ ਰਿਹਾ। ਕੋਈ ਗਰੀਬ ਵਾਸਤੇ ਯੋਜਨਾ ਬਣਾਈ? ਆਮ ਆਦਮੀ, ਆਮ ਆਦਮੀ ਕਹਿ ਰਹੇ ਹੋ, ਸ਼ੀਸ਼ ਮਹਿਲ ਵਾਲੇ ਆਮ ਆਦਮੀ ਆ ਗਏ। ਕਿਤੇ ਕਾਫਲਾ ਤੇ ਦੇਖੋ ਇੱਕ ਵਾਰੀ ਕੇਜਰੀਵਾਲ ਸਾਹਿਬ ਦਾ, 40-40, 45-45 ਗੱਡੀਆਂ ਦਾ ਕਾਫਲਾ ਚੱਲਦਾ। ਮੈਂ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿੰਦਾ ਕਿ ਗਰੀਬ ਦਾ ਭਲਾ ਪੰਜਾਬ 'ਚ ਕਰ ਦਿਓ। 1 ਕਰੋੜ 42 ਲੱਖ ਪੰਜਾਬੀਆਂ ਦੇ ਘਰ ਰਾਸ਼ਨ ਮੋਦੀ ਸਾਹਿਬ ਭੇਜ ਰਹੇ ਆ, ਗਰੀਬਾਂ ਦੇ ਘਰ ਭੇਜਿਆ। ਟੈਂਕੀਆਂ ਬਣਵਾਓ, ਸ਼ਹਿਰਾਂ ਦੇ ਅੰਦਰ ਪਾਣੀ ਪਹੁੰਚਾਓ। ਇਸ ਨੌਸਿਖੀਏ ਨਲਾਇਕ ਸਰਕਾਰ ਕੋਲ ਉਹਦਾ ਪ੍ਰਬੰਧ ਨਹੀਂ ਹੋ ਰਿਹਾ। ਸਮਾਰਟ ਸਿਟੀ ਦਾ ਪੈਸਾ ਅਸੀਂ ਭੇਜਿਆ, ਉਹਦਾ ਪ੍ਰਬੰਧ ਨਹੀਂ ਹੋ ਰਿਹਾ। ਅੱਜ ਮੇਰਾ ਪੰਜਾਬ ਬਹੁਤ ਪਿੱਛੇ ਜਾ ਰਿਹਾ ਹੈ। ਪੰਜਾਬ ਨੂੰ ਬਚਾਉਣ ਵਾਸਤੇ ਮੇਰੀ ਪ੍ਰੈਸ ਦੇ ਰਾਹੀਂ ਬੇਨਤੀ ਹੈ ਕਿ ਜਿਹੜੇ ਤਿਹਾੜ ਜੇਲ੍ਹ ਰਿਟਰਨ ਲੀਡਰ ਅਗਰ ਇੱਥੇ ਆਉਣ ਜਾਂ ਉਹਨਾਂ ਦੀ ਚਾਪਲੂਸੀ ਕਰਨ ਵਾਲੇ, ਉਹਨਾਂ ਦੀ ਅਤਿਥੀ ਭਾਵ ਚ ਪੰਜਾਬ ਜਿਨ੍ਹਾਂ ਨੂੰ ਭੁੱਲ ਗਿਆ, ਉਹ ਕਿਤੇ ਆਉਣ ਤੇ ਉਹਨਾਂ ਨੂੰ ਪੁੱਛੋ ਕਿ 46,000 ਰੁਪਇਆ ਬੀਬੀਆਂ ਦਾ ਕਦੋਂ ਆਏਗਾ? ਹਰ ਘਰ ਨੌਕਰੀ ਦਾ ਵਾਅਦਾ ਕਦੋਂ ਪੂਰਾ ਹੋਊਗਾ? ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦਾ ਵਾਅਦਾ ਕਦੋਂ ਪੂਰਾ ਹੋਏਗਾ? ਇਨਫਰਾਸਟ੍ਰਕਚਰ ਕ੍ਰੀਏਟ ਕਰਾਂਗੇ, ਕਦੋਂ ਪੂਰਾ ਹੋਏਗਾ? ਅੱਜ ਹਰਿਆਣਾ ਨੇ 2200 ਰੁਪਇਆ ਅਨਾਉਂਸ ਕੀਤਾ, ਸਾਡਾ 47-46 ਹਜ਼ਾਰ ਰੁਪਇਆ ਬਕਾਇਆ ਚੱਲਦਾ ਪਿਆ। ਬਿਜਲੀ ਦੇ ਬਿੱਲ ਤੁਸੀਂ ਲਗਾਤਾਰ ਵਧਾ ਰਹੇ, ਇੰਡਸਟਰੀ ਵਾਸਤੇ ਤੁਹਾਡੇ ਕੋਲ ਕੋਈ ਯੋਜਨਾ ਨਹੀਂ। ਤਰਨ ਤਾਰਨ ਇੱਕ ਟ੍ਰੇਲਰ ਹੈ, ਪੰਜਾਬ ਦੀ ਜਨਤਾ ਫਿਲਮ ਇਹਨਾਂ ਨੂੰ ਦਿਖਾਉਣ ਵਾਲੀ ਹੈ ਔਰ ਨਿਸ਼ਚਿਤ ਰੂਪ ਚ ਤਰਨ ਤਾਰਨ ਚੋਂ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀਆਂ ਹਾਰਨਗੀਆਂ ਔਰ ਭਾਰਤੀ ਜਨਤਾ ਪਾਰਟੀ ਜਿੱਤੇਗੀ। ਤੁਹਾਡਾ ਕੋਈ ਕੁਐਸਚਨ ਹੈ ਤਾਂ ਦੱਸੋ।
ਇੱਕ ਪੰਜਾਬ ਯੂਨੀਵਰਸਿਟੀ ਚ ਸੈਨੇਟ ਤੇ ਜਿਹੜੀ ਸਿੰਡੀਕੇਟ ਖਤਮ ਕੀਤਾ ਗਿਆ ਜੀ, 59 ਸਾਲ ਪੁਰਾਣਾ ਇਹ ਹੋਇਆ।
ਐਸਾ ਹੈ ਕਿ ਰੀਨਿਊ ਹੋਏਗਾ, ਕੋਈ ਖਤਮ ਨਹੀਂ ਕੀਤਾ ਗਿਆ, ਨਾ ਖਤਮ ਕੀਤਾ ਜਾਂਦਾ।
ਪੰਜਾਬ ਦੇ ਵਿੱਚ ਨਹੀਂ ਹੈ।
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪੁਰਾਣਾ ਰੈਜ਼ੋਲੂਸ਼ਨ ਹੈ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਔਰ ਪੰਜਾਬ ਨੂੰ ਚੰਡੀਗੜ੍ਹ ਮਿਲਣਾ ਚਾਹੀਦਾ, ਸਾਡੀ ਕਮਿਟਮੈਂਟ ਹੈ। ਪੰਜਾਬ ਦੇ ਪਾਣੀਆਂ ਤੇ ਵੀ ਸਾਡਾ ਬੜਾ ਪੱਕਾ ਸਟੈਂਡ ਹੈ। ਪੰਜਾਬ ਦੇ ਪਾਣੀਆਂ ਤੇ ਪਹਿਲਾ ਹੱਕ ਪੰਜਾਬ ਦਾ। ਔਰ ਅਸੀਂ ਤੇ ਹੁਣ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਸੀ, ਉਹ ਵੀ ਮੋੜ ਕੇ ਪੰਜਾਬ ਦੇ ਖੇਤਾਂ ਨੂੰ ਔਰ ਪੰਜਾਬ ਦੇ ਖੇਤਾਂ ਰਾਹੀਂ ਅੱਗੇ ਜਿੱਥੇ ਵੀ ਚਾਹੀਦਾ ਪਹੁੰਚਾਵਾਂਗੇ। ਲੇਕਿਨ ਪੰਜਾਬ ਦੀ ਪਲੈਨਿੰਗ ਵਾਸਤੇ ਕੌਣ ਬੈਠਾ ਹੈ? ਅੱਜ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ। ਹਰਿਆਣਾ ਸਰਕਾਰ ਨੇ ਉੱਥੇ ਕਿਸਾਨਾਂ ਨੂੰ ਬਾਸਮਤੀ ਨਾ ਲਾਓ ਔਰ ਦੂਜੀਆਂ ਚੀਜ਼ਾਂ ਲਾਓ ਔਰ ਐਸੇ ਪੈਸਾ ਦੇ ਰਹੀ। ਪਲੈਨਿੰਗ ਕੀਤੀ ਹੈ ਕਿ ਪੰਜਾਬ, ਹਰਿਆਣਾ ਕਿਸ ਤਰ੍ਹਾਂ ਆਪਣੀ ਫਸਲਾਂ ਦੇ ਅੰਦਰ ਬਦਲਾਵ ਲਿਆਏਗਾ, ਕਿਸ ਤਰ੍ਹਾਂ ਕਿਸਾਨ ਦੀ ਆਮਦਨ ਦੂਣੀ ਹੋਏਗੀ। ਸਾਡਾ ਪੰਜਾਬ ਮੌਨ ਹੈ। ਨਾ ਮੁੱਖ ਮੰਤਰੀ ਸਾਹਿਬ ਕੋਲ ਟਾਈਮ ਹੈ, ਨਾ ਕ੍ਰਿਸ਼ੀ ਮੰਤਰੀ ਸਾਹਿਬ ਕੋਲ ਟਾਈਮ ਹੈ।
ਚੁੱਘ ਸਾਹਿਬ, ਮਾਨ ਸਾਹਿਬ ਦਾ ਕਹਿਣਾ ਹੈ ਕਿ ਭਾਜਪਾ ਜਿਹੜੀ ਹੈ ਕੇਂਦਰ ਜਿਹੜਾ ਸਾਡਾ ਮਤਰੇਈ ਮਾਂ ਵਾਲਾ ਜਿਹੜਾ ਵਤੀਰਾ ਕਰਦਾ ਹੈ, ਜੇਕਰ ਸਾਨੂੰ ਸਾਥ ਦੇਵੇ ਤੇ ਅਸੀਂ ਤਾਂ ਬਹੁਤ ਵਧੀਆ ਪਲੈਨਿੰਗਾਂ ਕਰਕੇ ਬੈਠੇ ਹਾਂ, ਜੇਕਰ ਪੈਸਾ ਆਵੇ ਤੇ ਅਸੀਂ ਪੰਜਾਬ ਨੂੰ ਬਹੁਤ ਵਧੀਆ ਅੱਗੇ ਲੈ ਕੇ ਸਾਡਾ ਪੈਸਾ ਬਹੁਤ ਰੋਕਿਆ ਗਿਆ ਭਾਜਪਾ ਵੱਲੋਂ।
ਐਸਾ ਕਿ ਮੈਂ ਤੁਹਾਡੇ ਰਾਹੀਂ ਬੇਨਤੀ ਕਰਨਾ, ਤੁਹਾਡੇ ਚੋਂ ਕੋਈ ਪੱਤਰਕਾਰ ਇੱਕ ਮੰਚ ਬਣਾ ਦੇਵੇ, ਮਾਨ ਸਾਹਿਬ ਨੂੰ ਕਹੋ ਉਹ ਵੀ ਆ ਜਾਣ, ਮੈਂ ਵੀ ਆ ਜਾਣਾ, ਲਿਆਓ ਕਿਹੜਾ ਹਿਸਾਬ ਲੈਣ ਵਾਲਾ ਪੰਜਾਬ ਦਾ। ਇੱਕ ਵੀ ਪੈਸਾ ਕੋਈ ਕੇਂਦਰ ਵੱਲ ਬਕਾਇਆ ਹੋਵੇ ਦੱਸਣ। ਦੇਖੋ, ਇੱਕ ਗੱਲ ਮੰਨਣੀ ਪਏਗੀ, ਜੇ RDF ਦਾ ਪੈਸਾ ਰੂਰਲ ਡਿਵੈਲਪਮੈਂਟ ਫੰਡ ਹੈ, ਉਹ ਪਿੰਡਾਂ ਦੀ ਨਾਲੀਆਂ ਗਲੀਆਂ ਪੱਕੀਆਂ ਕਰਾਉਣ ਵਾਸਤੇ। ਜੇ ਤੁਸੀਂ ਉਹਨੂੰ ਆਪਣੇ ਪੋਸਟਰਾਂ ਤੇ ਖਰਚੋਗੇ ਤੇ ਨਹੀਂ ਖਰਚਣ ਦਿਆਂਗੇ। ਜੇ ਨਿਊਰਮ ਦਾ ਪੈਸਾ ਹੈਲਥ ਵਾਸਤੇ ਪੈਸਾ ਆਇਆ ਤੇ ਹੈਲਥ ਤੇ ਹੀ ਖਰਚ ਹੋਏਗਾ। ਇਹਨਾਂ ਨੂੰ ਤੇ ਪੋਸਟਰਾਂ ਤੇ ਆਪਣੀਆਂ ਫੋਟੋਆਂ ਛਾਪਣ ਤੇ ਹੀ। ਮੈਨੂੰ ਦੱਸੋ, ਇਹਨਾਂ ਨੇ ਵਾਅਦਾ ਕੀਤਾ ਸੀ 10 ਲੱਖ ਰੁਪਏ ਦੀ ਮੈਡੀਕਲ ਇੰਸ਼ੋਰੈਂਸ, ਅੱਜ ਤੋਂ 4 ਮਹੀਨੇ ਪਹਿਲੇ ਕੀਤਾ ਸੀ, ਆਈ? ਔਰ 5 ਲੱਖ ਵਾਲੀ ਮੋਦੀ ਸਾਹਿਬ ਦੀ ਚੱਲਣ ਨਹੀਂ ਦੇ ਰਹੇ। ਅਸੀਂ ਗਰੀਬ ਨਾਲ ਧੱਕਾ ਕਰੀ ਜਾਂਦੇ ਹਾਂ। ਅਸੀਂ 1 ਕਰੋੜ 42 ਲੱਖ ਲੋਕਾਂ ਦਾ ਰਾਸ਼ਨ ਹਰ ਮਹੀਨੇ ਭੇਜਦੇ ਹਾਂ ਦਿੱਲੀਓਂ, ਇਹ ਉਹਨੂੰ ਵੰਡਣ ਨਹੀਂ ਦਿੰਦੇ। ਬਾਕੀ ਰਹੀ ਗੱਲ, ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ ਕਿ ਮੈਨੂੰ ਟਾਈਮ ਨਹੀਂ ਮਿਲਦਾ ਪ੍ਰਧਾਨ ਮੰਤਰੀ ਸਾਹਿਬ ਦਾ। ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਖੁਦ ਪੰਜਾਬ ਆਏ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਪਠਾਨਕੋਟ, ਉਹਨਾਂ ਨੇ ਦੌਰਾ ਕੀਤਾ। ਮੁੱਖ ਮੰਤਰੀ ਸਾਹਿਬ ਕੋਲ ਟਾਈਮ ਨਹੀਂ ਸੀ ਨਾਲ ਆਉਣ ਦਾ। ਨਾ ਮੁੱਖ ਮੰਤਰੀ ਸਾਹਿਬ ਆਏ, ਨਾ ਸਪੀਕਰ ਆਏ। ਆਪਣੀ ਨਲਾਇਕੀ, ਨਾਕਾਮਯਾਬੀ, ਨੌਸਿਖੀਆਪਨ ਦੂਜੇ ਤੇ ਨਾ ਸੁੱਟੋ। ਪੰਜਾਬ ਦੀ ਡਿਵੈਲਪਮੈਂਟ ਦਾ ਕੋਈ ਰੋਡ ਮੈਪ ਹੈਗਾ ਇਹਨਾਂ ਕੋਲ?
ਇਹ ਕਹਿੰਦੇ ਸੀ ਘੋਲ ਹੈਗਾ ਸਾਡੇ ਕੋਲ, ਸੁੱਟਾਂਗੇ ਘੋਲ, ਸਾਰੀ ਪਰਾਲੀ ਇਕੱਠੀ ਹੋ ਜਾਊਗੀ। ਉਹ ਕਿੱਥੇ ਗਿਆ ਘੋਲ? ਪੁੱਛੋ ਕੇਜਰੀਵਾਲ ਸਾਹਿਬ ਨੂੰ, ਪੁੱਛੋ ਘੋਲ ਕਿੱਥੇ?
ਕੀ ਸੁਨੇਹਾ ਜੀ ਤਰਨਤਾਰਨ ਦੇ ਲੋਕਾਂ ਨੂੰ ਜ਼ਿਮਨੀ ਚੋਣ ਦੇ ਵਿੱਚ? ਤਕਰੀਬਨ ਹਫਤਾ 10 ਦਿਨ ਦਾ ਸਮਾਂ ਬਾਕੀ ਹੈ।
Sorry.
ਕੀ ਕੀ ਅਪੀਲ ਕਰਨਾ ਚਾਹੁੰਦੇ ਹੋ ਜ਼ਿਮਨੀ ਚੋਣ ਦੇ ਵਿੱਚ?
ਮੈਂ ਇੱਕੋ ਅਪੀਲ ਕਰਨਾ ਚਾਹੁੰਦਾ ਕਿ ਇਸ ਚੁਣਾਵ ਦੇ ਅੰਦਰ ਆਪ ਦਾ ਔਰ ਕਾਪ ਦਾ ਦੋਨਾਂ ਦੇ ਦਾਮਨ ਦਾਗਦਾਰ ਨੇ। ਪੰਜਾਬ ਨੂੰ ਫਾਈਨੈਂਸ਼ੀਅਲ ਕਲਚਸ ਚੋਂ, ਸੋਸ਼ਲ ਜਿਹੜੇ ਸਾਡੇ ਤੇ ਹਮਲੇ ਹੋ ਰਹੇ, ਉਹਨਾਂ ਤੋਂ ਬਚਾਉਣ ਵਾਸਤੇ ਅਗਰ ਕੋਈ ਲੀਡਰਸ਼ਿਪ ਔਰ ਪਾਰਟੀ ਹੈ ਤੇ ਮੋਦੀ ਸਾਹਿਬ ਤੇ ਭਾਰਤੀ ਜਨਤਾ ਪਾਰਟੀ।
ਠੀਕ ਹੈ ਜੀ।